ਕਰਦ ਕਿੱਥੇ ਆ?
ਲਓ ਜੀ,
ਕਰਦਾ ਆ ਆਂਡੇ ਮੈਨੂੰ ਲੱਗਦਾ ਖਰਾਬ ਹੋ ਜਾਣਗੇ ਬਾਹਰ ਗਰਮ ਗਰਮੀ 'ਚ।
ਉਹ ਪਈ, ਉਹ ਪਈ, ਚੱਕ ਲੈਣੀ ਆ, ਉਹ ਪਈ, ਕੋਈ ਨਹੀਂ, ਮੈਂ ਚੱਕ ਲੈਣੀ।
ਚੱਕਦੀ ਨਹੀਂ ਕੱਲ ਦੇ ਪਏ ਆ।
ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਹੋਰ ਸੁਣਾਓ ਜੀ, ਕੀ ਹਾਲ ਚਾਲ ਆ? ਉਮੀਦ ਆ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਲਾਸਟ ਛੁੱਟੀ ਹੈਗੀ ਆ ਆਪਣੀ, ਤੀਹ ਜੂਨ ਹੈ, ਤੇ ਮੈਂ ਸਵੇਰੇ ਸਵੇਰੇ ਹੀ ਸਾਢੇ ਕੁ ਅੱਠ ਵਜੇ ਹੀ ਤੁਹਾਡੇ ਲਈ ਇੱਕ ਡਾਈਟ ਪਲਾਨ ਲੈ ਕੇ ਆਈ ਹਾਂ, ਜਿਹਦੇ ਨਾਲ ਤੁਹਾਡੀਆਂ, ਜਿਵੇਂ ਆਪਾਂ ਨਾ ਸਾਰਾ ਦਿਨ ਕੁਛ ਨਹੀਂ ਹੋਰ ਖਾਂਦੇ, ਰੋਟੀ ਖਾ ਲਈ ਹੈ ਨਾ, ਸਵੇਰੇ ਖਾ ਲਈ, ਦੁਪਹਿਰੇ ਖਾ ਲਈ, ਸ਼ਾਮ ਨੂੰ ਖਾ ਲਈ, ਰੋਟੀਆਂ ਰੋਟੀਆਂ ਸਾਰਾ ਦਿਨ। ਹੋਰ ਨਹੀਂ ਤਾਂ ਆਪਾਂ ਕਹਿ ਦਿੰਦੇ ਵੀ ਚੱਲ ਦੁਪਹਿਰੇ ਕੋਈ ਚੌਲ ਬਣਾ ਲਓ, ਤੇ ਚੌਲ ਵੀ ਕਿਹੜਾ ਆਪਾਂ ਬੋਇਲ ਕਰਕੇ ਸਿੰਪਲ ਖਾਂਦੇ ਆ, ਉਹਦੇ ਲਈ ਵੀ ਸਾਨੂੰ ਤੜਕੇ ਫੜਕੇ ਚਾਹੀਦੇ ਹੁੰਦੇ ਨੇ, ਹਨਾ। ਸੋ ਅੱਜ ਆਪਾਂ ਬ੍ਰੇਕਫਾਸਟ ਦੇ ਵਿੱਚ ਇੱਕ ਡਾਈਟ ਲੈ ਕੇ ਆਏ ਆ ਜਿਹੜੀ ਕੋਈ ਔਖੀ ਨਹੀਂ ਹੈਗੀ, ਸਾਰੀਆਂ ਭੈਣਾਂ ਲੈ ਸਕਦੀਆਂ ਨੇ, ਤੇ ਐ ਨਹੀਂ ਆ ਕਿ ਬਹੁਤ ਕੋਈ ਮਹਿੰਗਾ ਕੰਮ ਹੈ। ਤੇ ਉਹਦੇ ਵਿੱਚੋਂ ਮੈਂ ਤੁਹਾਨੂੰ ਦੱਸ ਵੀ ਦੇਵਾਂਗੀ ਕਿ ਕੋਈ ਚੀਜ਼ ਤੁਸੀਂ ਜਿਹੜੀ ਤੁਹਾਨੂੰ ਲੱਗੇ ਕਿ ਆਹ ਤਾਂ ਸਾਡੇ ਲਈ ਅਸੀਂ ਅਫੋਰਡ ਨਹੀਂ ਕਰ ਸਕਦੇ, ਨਹੀਂ ਲਿਆ ਸਕਦੇ, ਤਾਂ ਉਹਨੂੰ ਮਿਸ ਵੀ ਕਰ ਸਕਦੇ ਹੋ ਤੁਸੀਂ। ਤੇ ਅੱਜ ਆਪਾਂ ਇਹੋ ਜਿਹੀ ਡਾਈਟ ਲੈ ਕੇ ਆਏ ਹਾਂ ਜਿਹੜੀ ਸਾਡਾ ਕੈਲਸ਼ੀਅਮ ਪੂਰਾ ਕਰੂਗੀ, ਜਿਹੜੀਆਂ ਗੋਲੀਆਂ ਖਾਂਦੇ ਰਹਿੰਦੇ ਕੈਲਸ਼ੀਅਮ, ਹਨਾ, ਗੋਡੇ ਦੁਖਦੇ ਆ, ਜੋੜ ਦੁਖਦੇ ਆ, ਜਿਹੜੀ ਚੀਜ਼ ਨੂੰ ਅਸੀਂ ਇਗਨੋਰ ਹੀ ਕਰੀ ਰੱਖਦੇ ਆ, ਸਾਡੀ ਜ਼ਿੰਦਗੀ ਦੇ ਵਿੱਚੋਂ ਮਾਈਨਸ ਹੀ ਕੀਤਾ ਹੋਇਆ ਅਸੀਂ, ਹਨਾ, ਉਹ ਹੈਗੇ ਨੇ ਜੀ ਇਹ ਫੁੱਲ ਮਖਾਣੇ। ਫੁੱਲ ਮਖਾਣੇ ਜਿਹੜੇ ਕੈਲਸ਼ੀਅਮ ਨਾਲ ਪੂਰੇ ਭਰਪੂਰ ਨੇ। ਅਸੀਂ ਮੈਨੂੰ ਲੱਗਦਾ ਹੈ ਬਹੁਤ ਘੱਟ ਇਹਨਾਂ ਦਾ ਯੂਜ਼ ਕਰਦੇ ਹਾਂ। ਤੇ ਇੱਕ ਹੈਗੇ ਨੇ ਜੀ ਚੀਆ ਸੀਡਸ। ਚੀਆ ਸੀਡਸ ਬਹੁਤ ਵਧੀਆ ਚੀਜ਼ ਆ ਚੀਆ ਸੀਡਸ। ਮੈਂ ਦੇਖਿਆ ਬਾਹਰ ਲੋਕ ਨਾ ਚੀਆ ਸੀਡਸ ਬਹੁਤ ਜ਼ਿਆਦਾ ਯੂਜ਼ ਕਰਦੇ ਨੇ, ਦਹੀਂ 'ਚ ਪਾ ਲਿਆ, ਕਿਸੇ ਵੀ ਹੋਰ ਚੀਜ਼ ਦੇ ਵਿੱਚ, ਜਿਵੇਂ ਕੋਈ ਇਹਨੂੰ ਭਿਉਂ ਕੇ ਰੱਖ ਲੈਂਦੇ ਨੇ ਪਹਿਲਾਂ, ਹਨਾ, ਦੁੱਧ 'ਚ ਪਾ ਕੇ ਪੀ ਲਓ, ਜਿਵੇਂ ਮਰਜ਼ੀ ਪੀ ਲਓ, ਪਾਣੀ 'ਚ ਪਾ ਕੇ ਪੀ ਲਓ, ਤੁਸੀਂ ਇਹਨੂੰ ਭਿਉਂ ਕੇ ਰੱਖ ਦਿੰਦੇ ਨੇ, ਫੁੱਲ ਜਾਂਦੇ ਨੇ ਫਿਰ ਚੀਆ ਸੀਡਸ। ਇਹ ਤੁਹਾਨੂੰ ਨਾ ਕਨਸਟੀਪੇਸ਼ਨ, ਜਿਹਨਾਂ ਨੂੰ ਕਬਜ਼ ਦੀ ਪ੍ਰੋਬਲਮ ਹੈਗੀ ਆ, ਕਈ ਭੈਣਾਂ ਦੇ ਆਉਂਦੇ ਰਹਿੰਦੇ ਨੇ ਮੈਨੂੰ ਮੈਸੇਜ, ਤੇ ਜਿਨ੍ਹਾਂ ਨੂੰ ਕਬਜ਼ ਦੀ ਪ੍ਰੋਬਲਮ ਹੈਗੀ ਆ, ਕਬਜ਼ ਤਾਂ ਇਹ ਰਹਿਣ ਹੀ ਨਹੀਂ ਦਿੰਦਾ ਹੈਗਾ। ਜਿਵੇਂ ਤੁਸੀਂ ਰਾਤ ਨੂੰ ਲੈ ਲਓ ਤੇ ਪੇਟ ਤੁਹਾਡਾ ਵਧੀਆ ਸਾਫ਼ ਹੋਊਗਾ, ਪੇਟ ਸਾਫ਼ ਹੈ ਤਾਂ ਕੋਈ ਬਿਮਾਰੀ ਨਹੀਂ ਲੱਗਦੀ। ਤੇ ਇੱਧਰ ਲਏ ਆਪਾਂ ਕਾਲੇ ਛੋਲੇ, ਇਹ ਹੈਗੇ ਨੇ ਕਾਲੇ ਛੋਲੇ, ਤੇ ਇਹ ਲਏ ਆਪਾਂ ਬਦਾਮ, ਤੇ ਇਹ ਲੈ ਲਏ ਆਪਾਂ ਕਾਜੂ। ਤੁਸੀਂ ਕਹੋਗੇ ਕਿ ਸਾਰੇ ਥੋੜੀ ਬਦਾਮ ਖਾ ਸਕਦੇ ਨੇ, ਛੱਡ ਦੋ, ਨਹੀਂ ਖਾ ਸਕਦੇ ਰੱਖ ਦੋ ਇਹਨੂੰ, ਨਹੀਂ ਲੈਂਦੇ ਆਪਾਂ, ਠੀਕ ਹੈ ਜੀ। ਕਾਜੂ ਨਹੀਂ ਲੈ ਸਕਦੇ, ਰਹਿਣ ਦਿੰਦੇ ਆਪਾਂ, ਨਹੀਂ ਲੈਂਦੇ। ਸਾਡੇ ਕੋਲੇ ਆ ਤਿੰਨ ਚੀਜ਼ਾਂ ਹੈਗੀਆਂ ਨੇ, ਇਹ ਸਾਰੇ ਲੈ ਸਕਦੇ ਨੇ, ਜਮਾਂ ਹੀ ਮਹਿੰਗੀਆਂ ਨਹੀਂ ਹੈਗੀਆਂ। ਇਹ ਲੈ ਲਿਆ ਆਪਾਂ ਕਾਲੇ ਛੋਲੇ, ਲੈ ਲਿਆ ਆਪਾਂ ਕੈਲਸ਼ੀਅਮ ਦੇ ਨਾਲ ਭਰਪੂਰ ਜਿਹੜੇ ਹੈਗੇ ਨੇ, ਉਹ ਹੈਗੇ ਨੇ ਸਾਡੇ ਫੁੱਲ ਮਖਾਣੇ ਤੇ ਚੀਆ ਸੀਡਸ, ਠੀਕ ਹੈ। ਤਿੰਨ ਚੀਜ਼ਾਂ ਵੀ ਕਾਫੀ ਆ ਤੁਹਾਡੇ ਲਈ, ਪਰ ਮੇਰੇ ਕੋਲੇ ਜੋ ਚੀਜ਼ਾਂ ਹੈਗੀਆਂ ਨੇ ਮੈਂ ਤੁਹਾਨੂੰ ਪਾ ਰਹੀ ਹਾਂ ਇਹਦੇ ਵਿੱਚ। ਸਭ ਤੋਂ ਪਹਿਲਾਂ ਆਪਾਂ ਕੀ ਕਰਾਂਗੇ, ਆਹ ਲਓ ਜੀ, ਮੁੱਠੀ ਭਰ ਕੇ ਇੱਕ ਪਾ ਲਈ, ਥੋੜੇ ਜਿਹੇ ਹੋਰ ਪਾ ਲਏ ਦੋ ਚਾਰ। ਇਹ ਆਪਾਂ ਪਾ ਲਏ ਫੁੱਲ ਮਖਾਣੇ, ਠੀਕ ਹੈ। ਮੈਂ ਚਮਚ ਲੈ ਲਵਾਂ, ਲਓ ਇੱਕ ਚਮਚ ਭਰ ਕੇ ਆਪਾਂ ਲੈ ਲਿਆ ਚੀਆ ਸੀਡਸ ਦਾ। ਇੱਕ ਚਮਚ ਇੱਕ ਜਾਣੇ ਲਈ ਕਾਫੀ ਆ, ਇੱਕ ਮੁੱਠੀ ਇਹਨਾਂ ਦੀ ਇੱਕ ਜਾਣੇ ਲਈ ਕਾਫੀ ਆ। ਮੁੱਠੀ ਵੱਡੀ ਛੋਟੀ ਹੋ ਸਕਦੀ ਹੈ, ਮੇਰੀ ਮੁੱਠੀ ਕਾਫੀ ਵੱਡੀ ਹੈ। ਤੇ ਲਓ ਜੀ, ਨੈਕਸਟ ਹੈਗੇ ਆਪਣੇ ਕੋਲੇ ਕਾਲੇ ਚਨੇ।
ਲਓ, ਜੇ ਆਪਾਂ ਇਹਦੀ ਵੀ ਇੰਨੀ ਕੁ ਮੁੱਠੀ, ਜ਼ਿਆਦਾ ਨਹੀਂ ਆ, ਇੰਨੀ ਕੁ ਮੁੱਠੀ ਭਰ ਕੇ ਪਾ ਲਾਂਗੇ ਤਾਂ ਵੀ ਕਾਫੀ ਹੈ, ਠੀਕ ਹੈ। ਕੁਛ ਨਹੀਂ ਕੀਤਾ ਮੈਂ, ਕੋਈ ਛਿਲਕਾ ਨਹੀਂ ਲਾਇਆ ਇਹਨਾਂ ਦਾ, ਕੁਛ ਨਹੀਂ ਕੀਤਾ, ਉਦਾਂ ਹੀ ਇਹਦੇ ਵਿੱਚ ਮੈਂ ਪਾ ਦੇਣੇ, ਠੀਕ ਹੈ। ਕੋਈ ਛਿਲਕਾ ਛੁਲਕਾ ਲਾਉਣ ਦੀ ਲੋੜ ਨਹੀਂ ਹੈਗੀ ਤੁਹਾਨੂੰ। ਲਓ ਜੀ, ਇੱਕ ਜਾਣੇ ਦੀ ਡਾਈਟ ਹੈ ਜਿਹੜੀ ਉਹ ਮੈਂ ਤੁਹਾਨੂੰ ਦੱਸ ਰਹੀ ਹਾਂ ਅੱਜ, ਇੱਕ ਜਾਣਾ ਕਿੰਨੀ ਕੁ ਡਾਈਟ ਲਵੇ। ਲਓ, ਪੰਜ ਸੱਤ ਬਦਾਮ ਪਾ ਲਓ। ਲਓ ਜੀ, ਮੈਂ ਇਹ 'ਚ ਸੱਤ ਅੱਠ ਬਦਾਮ ਪਾ ਦੇਣੇ, ਤੇ ਉਦਾਂ ਹੀ ਤੁਸੀਂ ਸੱਤ ਅੱਠ ਕਾਜੂ ਪਾ ਲਓ। ਬਹੁਤੀਆਂ ਗਿਣਤੀਆਂ ਮਿਣਤੀਆਂ 'ਚ ਆਪਾਂ ਪੈਂਦੇ ਨਹੀਂ ਹੈਗੇ, ਠੀਕ ਹੈ ਜੀ। ਇਹ ਸਾਰੀਆਂ ਚੀਜ਼ਾਂ ਆਪਾਂ ਪਾ ਲਈਆਂ ਨੇ ਇਹਦੇ ਵਿੱਚ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਦੁੱਧ। ਲਓ ਜੀ, ਆਪਾਂ ਇਹਨਾਂ ਨੂੰ ਸਾਰੀਆਂ ਚੀਜ਼ਾਂ ਨੂੰ ਦੁੱਧ ਦੇ ਵਿੱਚ ਡਿਪ ਕਰਕੇ ਰੱਖਤਾ। ਤੁਸੀਂ ਇੱਕ ਸਟੀਲ ਦਾ ਗਲਾਸ ਲੈ ਲਓ, ਮੇਰਾ ਤਾਂ ਐਵੇਂ ਖੁੱਲ੍ਹਾ ਡੁੱਲਾ ਜਿਹਾ ਕੰਮ ਹੁੰਦਾ, ਤੁਸੀਂ ਆਪਦੇ ਹਿਸਾਬ ਦੇ ਨਾਲ ਲੈ ਲਿਓ, ਠੀਕ ਹੈ ਜੀ। ਲਓ, ਇੱਕ ਗਲਾਸ ਤੋਂ ਘੱਟ ਹੀ ਦੁੱਧ ਪਾਇਆ ਹੋਇਆ ਮੇਰਾ। ਲਓ ਜੀ, ਇਹਨੂੰ ਆਪਾਂ ਭਿਉਂ ਕੇ ਹੁਣ ਢੱਕ ਕੇ ਰੱਖ ਦਿੰਨੇ ਆ। ਆ ਲਓ, ਇਹਨੂੰ ਆਪਾਂ ਢੱਕ ਕੇ ਰੱਖਤਾ ਇੱਕ ਸਾਈਡ ਤੇ। ਬਾਕੀ ਸਾਰੀਆਂ ਚੀਜ਼ਾਂ ਆਪਾਂ ਸਮੇਟ ਦਿੰਨੇ ਆ। ਹੁਣ ਇਹਦੇ ਨਾਲ ਕੀ ਹੋਊਗਾ, ਜਦੋਂ ਤੁਸੀਂ ਇਹ ਵਾਲੀ ਡਾਈਟ ਲਓਗੇ ਨਾ, ਭੁੱਖ ਨਹੀਂ ਲੱਗਣੀ ਹੈਗੀ ਤੁਹਾਨੂੰ। ਲੋਕ ਮੈਂ ਦੇਖਿਆ ਕਿ ਜਿਹੜੇ ਮਤਲਬ ਕਿ ਆਪਣਾ ਪੇਟ weight lose ਕਰਨਾ ਚਾਹੁੰਦੇ ਨੇ ਨਾ, ਉਹ ਤਰ੍ਹਾਂ ਤਰ੍ਹਾਂ ਦੀਆਂ ਮੈਡੀਸਨਸ ਜਾਂ ਪਤਾ ਨਹੀਂ ਕਿਹੜੀਆਂ ਕਿਹੜੀਆਂ ਚੀਜ਼ਾਂ ਲੈਂਦੇ ਨੇ ਕਿ ਇਹਦੇ ਨਾਲ ਭੁੱਖ ਨਹੀਂ ਲੱਗਦੀ ਜੀ, ਸਾਡਾ weight ਇਹਦੇ ਨਾਲ ਘੱਟ ਜਾਂਦਾ ਹੈ ਨਾ। ਪਰ ਉਹਨਾਂ ਦੇ ਸਾਈਡ ਇਫੈਕਟ ਇੰਨੇ ਕੁ ਜ਼ਿਆਦਾ ਨੇ, ਇੰਨੇ ਕੁ ਜ਼ਿਆਦਾ ਨੇ, ਉਹ ਤੁਹਾਨੂੰ ਬਾਅਦ 'ਚ ਪਤਾ ਲੱਗਦੇ ਨੇ ਔਰ ਅਸੀਂ ਦੇਖੇ ਹੋਏ ਨੇ, ਔਰ ਇੰਨੇ ਸਵੀਅਰ ਇਫੈਕਟ ਕਰਦੇ ਆ ਉਹ, ਇੰਨੇ ਬੈਡਲੀ ਇਫੈਕਟ ਕਰਦੀਆਂ ਉਹ ਚੀਜ਼ਾਂ, ਉਹ ਤੁਹਾਨੂੰ ਮਗਰੋਂ ਪਤਾ ਲੱਗਦਾ। ਇਸ ਕਰਕੇ ਵੀ ਉਹਨਾਂ ਚੀਜ਼ਾਂ 'ਚ ਪਲੀਜ਼ ਕਦੇ ਹੀ ਨਾ ਪਿਓ ਕਿ ਆਹ ਡਰਿੰਕ ਲੈ ਲਓ ਜੀ, ਤੁਹਾਨੂੰ ਭੁੱਖ ਨਹੀਂ ਲੱਗਦੀ, ਤੁਹਾਡਾ weight ਆ ਜਿਹੜਾ ਉਹ ਲੂਜ਼ ਹੋਣ ਲੱਗ ਜਾਊਗਾ, ਹਨਾ। ਉਹਨਾਂ ਚੀਜ਼ਾਂ 'ਚ ਕਦੇ ਨਾ ਪਿਓ, ਚਾਹੇ ਤੁਹਾਡਾ weight ਜਿੰਨਾ ਵੀ ਮਰਜ਼ੀ ਕਿਉਂ ਨਾ ਹੋਵੇ। ਤੇ ਅੱਜ ਆਪਾਂ ਤੁਹਾਨੂੰ ਇਹ ਡਾਈਟ ਦੱਸੀ ਹੈਗੀ ਆ, ਫਸਟ ਡਾਈਟ ਆ ਇਹ ਆਪਣੀ। ਅੱਜ ਤੁਸੀਂ ਇਹ ਵਾਲੀ ਡਾਈਟ ਆ ਜ਼ਰੂਰ ਲੈਣੀ ਹੈਗੀ ਆ। ਇਹਦੇ ਨਾਲ ਤੁਹਾਡਾ ਕੈਲਸ਼ੀਅਮ, ਪ੍ਰੋਟੀਨ ਸਭ ਕੁਝ ਪੂਰਾ ਹੋਊਗਾ ਤੇ ਉਸ ਤੋਂ ਬਾਅਦ ਪੇਟ ਤੁਹਾਡਾ ਸਾਫ਼ ਹੋਊਗਾ, ਕਿਉਂਕਿ ਅਸੀਂ ਵਿੱਚ ਚੀਆ ਸੀਡਸ ਵੀ ਦਿੱਤੇ ਹੋਏ ਨੇ। ਤੇ ਇਹਨਾਂ ਨੂੰ ਆਪਾਂ ਹੁਣ ਢੱਕ ਕੇ ਰੱਖਤਾ, ਬਾਕੀ ਚੀਜ਼ਾਂ ਮੈਂ ਸਮੇਟ ਦਿੰਨੀ ਆ। ਹਜੇ ਮੈਂ ਸਵੇਰੇ ਸਵੇਰੇ ਹੀ ਬੈਠੀ ਬੈਠੀ ਉੱਠ ਕੇ ਆ ਗਈ ਕਿ ਅੱਜ ਭੈਣਾਂ ਨੂੰ ਇੱਕ ਡਾਈਟ ਦੇਣੀ ਆ। ਤੇ ਹੁਣ ਮੈਨੂੰ ਲੱਗਦਾ ਮੈਂ ਇਹਨਾਂ ਨੂੰ ਘੰਟਾ ਡੇਢ ਘੰਟਾ ਇਦਾਂ ਹੀ ਦੁੱਧ ਦੇ ਵਿੱਚ ਡਿਪ ਕਰਕੇ ਰੱਖ ਦੂੰਗੀ, ਠੀਕ ਹੈ ਜੀ। ਤੇ ਉਸ ਤੋਂ ਬਾਅਦ ਜੇ ਹੁਣ ਤੁਹਾਡੇ ਘਰ ਦੁੱਧ ਘੱਟ ਹੈਗਾ ਤਾਂ ਘੱਟ ਪਾ ਲਓ, ਥੋੜਾ ਵਿੱਚ ਪਾਣੀ ਪਾ ਲਓ, ਪਰ ਵੈਸੇ ਥੋੜਾ ਜਿਹਾ ਹੀ ਦੁੱਧ ਇੱਕ ਗਲਾਸ ਹੀ ਹੈ, ਤੇ ਇੱਕ ਗਲਾਸ ਵੈਸੇ ਵੀ ਇੱਕ ਇਨਸਾਨ ਨੂੰ ਹਰ ਰੋਜ਼ ਪੀ ਲੈਣਾ ਚਾਹੀਦਾ, ਇੱਕ ਗਲਾਸ ਤਾਂ ਜ਼ਰੂਰੀ ਹੁੰਦਾ ਹੈ ਨਾ। ਤੇ ਲਓ, ਜੇ ਤੁਹਾਡੇ ਕੋਲ ਇਹ ਵਾਲਾ ਦੁੱਧ ਨਹੀਂ ਆ, ਸੁੱਕਾ ਦੁੱਧ ਹੈਗਾ, ਕਈ ਥਾਵਾਂ ਤੇ ਇਸ ਤਰ੍ਹਾਂ ਕਿ ਇਹ ਦੁੱਧ ਨਹੀਂ ਹੁੰਦਾ, ਸੁੱਕਾ ਦੁੱਧ ਹੁੰਦਾ, ਤਾਂ ਥੋੜਾ ਜਿਹਾ ਸੁੱਕਾ ਦੁੱਧ ਪਾ ਲਓ, ਦੋ ਤਿੰਨ ਚਮਚ ਦੇ ਵਿੱਚ ਪਾਣੀ ਪਾ ਲਓ, ਠੀਕ ਹੈ ਜੀ। ਘੋਲ ਕੇ ਉਹਨੂੰ ਉਹਦੇ ਵਿੱਚ ਪਾ ਲਓ, ਡਿਪ ਕਰਕੇ ਰੱਖ ਦਿਓ।
ਤੇ ਹੁਣ ਮੈਂ ਸਾਰਾ ਸਮਾਨ ਸਮੇਟਦਾ, ਹੁਣ ਮੈਂ ਚੱਲੀ ਆ ਨਹਾਉਣ, ਤੇ ਉਸ ਤੋਂ ਬਾਅਦ ਆਪਾਂ ਫੇਰ ਬਣਾਉਣੇ ਆ ਇਹ ਡਾਈਟ ਨੂੰ ਕਰਦੇ ਆ ਕੰਪਲੀਟ ਕਿ ਕਿਸ ਤਰ੍ਹਾਂ ਆਪਾਂ ਇਹ ਡਾਈਟ ਲੈਣੀ ਹੈਗੀ ਹੈ। ਠੀਕ ਹੈ ਜੀ। ਲਓ ਜੀ, ਮੈਂ ਨਹਾ ਕੇ ਆ ਗਈ ਹਾਂ ਤੇ ਨਹਾਉਣ ਤੋਂ ਬਾਅਦ ਵੀ ਆਪਾਂ ਹੋਰ ਵੀ ਇੱਕ ਦੋ ਕੰਮ ਕਰ ਲਏ। ਨਹਾਉਣ ਤੋਂ ਬਾਅਦ ਮੈਂ ਸਾਰਾ ਫਰੂਟ ਕੱਟਿਆ, ਫਰੂਟ ਕੱਟਣ ਦੇ ਵੀ ਵਾਹਵਾ ਹੀ ਟਾਈਮ ਲੱਗ ਜਾਂਦਾ। ਤੇ ਹੁਣ ਆਪਾਂ ਦੇਖਦੇ ਹਾਂ, ਹੋ ਗਿਆ ਮੈਨੂੰ ਲੱਗਦਾ ਡੇਢ ਕੁ ਘੰਟਾ ਇਹਨੂੰ ਪਏ ਨੂੰ, ਤੇ ਇਹ ਆਪਣਾ ਸੌਫਟ ਹੋ ਗਿਆ ਬਿਲਕੁਲ ਹੀ ਸਾਰਾ ਕੁਝ। ਜਿਹੜੇ ਇਹ ਹੁੰਦੇ ਨਾ ਫੁੱਲ ਮਖਾਣੇ, ਇਹ ਬਿਲਕੁਲ ਸੌਫਟ ਹੋ ਚੁੱਕੇ ਨੇ। ਹੁਣ ਆਪਾਂ ਇਹਨਾਂ ਨੂੰ ਗ੍ਰਾਈਂਡ ਕਰਦੇ ਹਾਂ। ਸਮਾਨ ਆਪਣਾ ਰੈਡੀ ਹੈ। ਚਲੋ ਮੈਂ ਨੇੜੇ ਕਰਕੇ ਕੈਮਰਾ ਤੁਹਾਨੂੰ ਦਿਖਾਉਣੀ ਆ। ਲਓ ਜੀ, ਇਹਨੂੰ ਆਪਾਂ ਆਹ ਗਲਾਸ ਦੇ ਵਿੱਚ ਕੱਢਦੇ ਹਾਂ। ਇਹ ਇੱਕ ਜਾਣੇ ਲਈ ਕਾਫੀ ਡਾਈਟ ਹੈਗੀ ਹੈ। ਜੇ ਤੁਸੀਂ ਦੋ ਜਾਣੇ ਹੋ ਤਾਂ ਇਹਨੂੰ ਡਬਲ ਕਰ ਲਓ। ਇਹਨੂੰ ਵੀ ਵੈਸੇ ਇੰਨੇ ਕੁ ਨੂੰ ਵੀ ਦੋ ਜਾਣੇ ਵੀ ਲੈ ਸਕਦੇ ਨੇ, ਕਿਉਂਕਿ ਇਹਦੇ 'ਚ ਫਰੂਟ ਵਗੈਰਾ ਪੈ ਜਾਂਦੇ ਨਾ, ਫਿਰ ਇਹ ਕਾਫੀ ਹੋ ਜਾਂਦਾ। ਲਓ ਜੀ, ਫਿਰ ਮੈਂ ਦੁਬਾਰਾ ਫੇਰ ਪਾ ਲੂੰਗੀ। ਪਹਿਲਾਂ ਇੱਕ ਵਾਰ ਆਪਾਂ ਇੰਨਾ ਕੁ ਕਰ ਲੈਂਦੇ ਹਾਂ। ਇਹ ਬਹੁਤ ਗਾੜਾ ਹੈ ਕਿਉਂਕਿ ਦੁੱਧ ਜ਼ਿਆਦਾ ਸੀ ਜਿਹੜਾ, ਉਹ ਨੀਚੇ ਹੀ ਰਹਿ ਗਿਆ। ਲਓ, ਹੁਣ ਆਪਾਂ ਇਹਨੂੰ ਦੁਬਾਰਾ ਤੋਂ ਕਰ ਲੈਂਦੇ ਹਾਂ ਸਾਰੇ ਨੂੰ। ਇਹ ਪੂਰਾ ਐਨ ਵਧੀਆ ਫਾਈਨ ਪੇਸਟ ਬਣ ਜਾਊਗਾ। ਲਓ ਜੀ, ਬਹੁਤ ਵਧੀਆ ਬਣ ਗਿਆ, ਬਿਲਕੁਲ ਫਾਈਨ ਪੇਸਟ ਬਣ ਗਿਆ। ਹੁਣ ਆਪਾਂ ਥੋੜਾ ਜਿਹਾ ਇਹਦੇ ਵਿੱਚ ਦੁੱਧ ਹੋਰ ਐਡ ਕਰ ਦਿੰਨੇ ਆ। ਲਓ ਜੀ, ਬਹੁਤ ਵਧੀਆ ਬਣ ਗਿਆ। ਸਾਰੀਆਂ ਚੀਜ਼ਾਂ ਐਨ ਪੂਰੀਆਂ ਵਧੀਆ ਫਾਈਨ ਪਿਸ ਗਈਆਂ ਨੇ ਇਹਦੇ 'ਚ। ਹੁਣ ਆਪਾਂ ਨਾ ਫਰੂਟ ਰੱਖ ਰੱਖੇ ਨੇ। ਮੈਂ ਅੰਬ ਕੱਟਿਆ ਹੈਗਾ, ਬਨਾਨਾ ਕੱਟਿਆ, ਅਨਾਰ ਹੈ ਤੇ ਸੇਬ ਸੀ ਮੇਰੇ ਕੋਲੇ। ਤੇ ਹੁਣ ਆਪਾਂ ਇਹਦੇ ਵਿੱਚੋਂ ਇੰਨੀਆਂ ਸਾਰੀਆਂ ਚੀਜ਼ਾਂ ਤਾਂ ਇਹਦੇ ਵਿੱਚ ਨਹੀਂ ਪਾ ਸਕਦੇ ਕਿਉਂਕਿ ਬਹੁਤ ਜ਼ਿਆਦਾ ਹੋ ਜਾਊਗਾ। ਆਪਾਂ ਥੋੜਾ ਥੋੜਾ ਸਾਰਾ ਪਾ ਲੈਂਦੇ ਹਾਂ, ਬਾਕੀ ਆਪਾਂ ਵੈਸੇ ਖਾ ਲਾਂਗੇ। ਤੇ ਲਓ ਜੀ, ਇਹਦੇ ਵਿੱਚ ਮੈਂ ਬਨਾਨਾ ਤਾਂ ਬੇਸ਼ੱਕ ਸਾਰਾ ਹੀ ਪਾ ਦਿਆਂ, ਇੱਕ ਬਨਾਨਾ ਹੀ ਹੈਗਾ। ਤੇ ਮੈਂਗੋ ਥੋੜਾ ਜ਼ਿਆਦਾ ਹੋ ਜਾਊਗਾ, ਇੰਨਾ ਮੈਂਗੋ ਔਖਾ ਹੋ ਜੂ ਖਾਣਾ, ਫਿਰ ਹੈਵੀ ਹੋ ਜਾਊਗਾ।
ਲਓ ਜੀ, ਬਾਕੀ ਆਪਾਂ ਨਾ ਉਦਾਂ ਹੀ ਖਾ ਲਾਂਗੇ। ਸੇਬ ਥੋੜਾ ਹੋਰ ਪਾ ਲੈਣੀ ਆ ਮੈਂ, ਤੇ ਅਨਾਰ ਮੈਂ ਬਾਅਦ ਚ ਪਾਉਣੀ ਆ ਕਿਉਂਕਿ ਮੈਂ ਆਪਦਾ ਕੌਲੀ ਚ ਕੱਢ ਲੂੰਗੀ ਤੇ ਬੀਬੀ ਅਨਾਰ ਨਹੀਂ ਖਾ ਸਕਦੀ, ਉਹਨੂੰ ਗ੍ਰਾਈਂਡ ਕਰਕੇ ਦਊਂਗੀ ਅਨਾਰ। ਲਓ ਜੀ, ਬੜਾ ਹੀ ਵਧੀਆ ਬਣ ਗਿਆ, ਸਾਰੀਆਂ ਚੀਜ਼ਾਂ ਮਿਕਸ ਹੋ ਕੇ ਬਹੁਤ ਵਧੀਆ ਬਣ ਗਈਆਂ। ਲਓ, ਅਨਾਰ ਹੈ ਨਾ ਜਿਹੜਾ, ਉਹ ਮੈਂ ਪੀਸ, ਉਹ ਸੌਰੀ, ਅਨਾਰ ਮੈਂ ਇਹਦੇ ਚ ਪੀਸ ਦਿੰਨੀ ਆ ਕਿਉਂਕਿ ਬੀਬੀ ਤੋਂ ਇਦਾਂ ਖਾਦਾ ਨਹੀਂ ਜਾਂਦਾ। ਲਓ ਜੀ, ਅਨਾਰ ਵੀ ਮੈਂ ਇਹਦੇ ਵਿੱਚ ਹੀ ਪਾ ਦਿੰਨੀ ਆ ਸਾਰੇ 'ਚ। ਬਹੁਤ ਵਧੀਆ ਬਣ ਕੇ ਰੈਡੀ ਹੋ ਗਿਆ। ਤੇ ਇਹ ਆਪਣਾ ਹੈਗਾ ਜੀ ਬ੍ਰੇਕਫਾਸਟ। ਇਹਦੇ ਵਿੱਚ ਚਾਰ ਫਰੂਟ ਪਾਤੇ। ਹੁਣ ਇਹ ਜ਼ਰੂਰੀ ਨਹੀਂ ਆ ਕਿ ਤੁਸੀਂ ਸਾਰੇ ਫਰੂਟ ਇਹਦੇ ਵਿੱਚ ਪਾਉਣੇ ਆ। ਕਈ ਵਾਰੀ ਆਪਣੇ ਕੋਲ ਜ਼ਿਆਦਾ ਫਰੂਟ ਹੁੰਦੇ ਨਹੀਂ, ਕਈ ਵਾਰ ਤਾਂ ਕੋਈ ਫਰੂਟ ਨਹੀਂ ਹੁੰਦਾ, ਕਈ ਵਾਰ ਫਰਿੱਜ ਭਰੀ ਪਈ ਹੁੰਦੀ ਆ। ਤੇ ਜੇ ਤੁਹਾਡੇ ਕੋਲ ਇੱਕ ਫਰੂਟ ਆ ਉਹ ਪਾ ਲਓ, ਦੋ ਫਰੂਟ ਆ ਉਹ ਪਾ ਲਓ, ਜਿੰਨੇ ਵੀ ਤੁਹਾਡੇ ਕੋਲ ਫਰੂਟ ਹੈਗੇ ਨੇ ਤੁਸੀਂ ਉਹ ਇਹਦੇ ਵਿੱਚ ਐਡ ਕਰ ਸਕਦੇ ਹੋ। ਇਹ ਨਹੀਂ ਕਿ ਤੁਸੀਂ ਬਹੁਤ ਸਾਰੇ ਫਰੂਟ ਇਹਦੇ ਵਿੱਚ ਪਾਉਣੇ ਨੇ। ਮੇਰੇ ਕੋਲੇ ਅੱਜ ਚਾਰ ਪਏ ਸੀ, ਮੈਂ ਚਾਰੇ ਪਾਤੇ, ਜੇ ਦੋ ਹੁੰਦੇ ਮੈਂ ਦੋ ਪਾ ਦੇਣੇ ਸੀ। ਠੀਕ ਹੈ ਜੀ, ਤੇ ਬਹੁਤ ਵਧੀਆ ਬ੍ਰੇਕਫਾਸਟ ਬਣ ਕੇ ਰੈਡੀ ਹੋ ਗਿਆ। ਚਲੋ ਆਪਾਂ ਬੀਬੀ ਕੋਲ ਲੈ ਕੇ ਚੱਲਦੇ ਹਾਂ। ਦੋ ਮਿੰਟ। ਲਓ ਜੀ, ਹੁਣ ਆਪਾਂ ਨਾ ਇਹਦੇ ਵਿੱਚ ਪਾਉਣੇ ਆ ਨਾ ਕੌਲੀ 'ਚ, ਫਿਰ ਥੋੜੀ ਜਿਹੀ ਇਹਦੀ ਗਾਰਨਿਸ਼ਿੰਗ ਵੀ ਕਰਾਂਗੇ ਆਪਾਂ। ਲਓ, ਕੌਲੀ ਪੂਰੀ ਭਰ ਗਈ। ਇਹ ਹੈਵੀ ਹੋ ਜਾਂਦਾ ਜੀ ਖਾ ਕੇ, ਆਪਾਂ ਨੂੰ ਨਹੀਂ ਲੱਗਦਾ ਹੁੰਦਾ। ਚੀਜ਼ਾਂ ਭਾਵੇਂ ਬੇਸ਼ੱਕ ਸਾਰੀਆਂ ਹਲਕੀਆਂ ਨੇ, ਪਰ ਇੱਕ ਵਾਰ ਬੰਦੇ ਨੂੰ ਪੂਰਾ ਰਜਾ ਦਿੰਦਾ ਇਹ। ਲਓ ਜੀ, ਇੱਕ ਦੀ ਗਾਰਨਿਸ਼ਿੰਗ ਕਰ ਦਾਂਗੇ ਆਪਾਂ, ਦੂਜੇ ਦੀ ਨਹੀਂ ਕਰਦੇ ਕਿਉਂਕਿ ਬੀਬੀ ਅਨਾਰ ਨਹੀਂ ਖਾਂਦੀ ਤੇ ਮੈਂ ਗਾਰਨਿਸ਼ਿੰਗ ਜਿਹੜੀ ਉਹ ਅਨਾਰਾਂ ਨਾਲ ਕਰਨੀ ਆ। ਲਓ ਲਓ ਜੀ, ਤੇ ਬੀਬੀ ਨੂੰ ਆਪਾਂ ਇਹਦੇ ਨਾਲ ਗਾਰਨਿਸ਼ਿੰਗ ਕਰ ਦਿੰਦੇ ਆ। ਲਓ, ਠੀਕ ਹੈ ਜੀ, ਜਿਹੜਾ ਫਰੂਟ ਬਚਿਆ ਸੀ ਉਹ ਆਪਾਂ ਇਸ ਤਰ੍ਹਾਂ ਕਰਕੇ ਇਹਦੇ ਚ ਪਾਤਾ।
ਲਓ ਜੀ, ਬ੍ਰੇਕਫਾਸਟ ਕਰ ਲਓ। ਚੱਕ, ਮੈਂ ਨਾ ਅਨਾਰ ਆ ਜਿਹੜੇ ਉਹ ਗ੍ਰਾਈਂਡ ਕਰਕੇ ਪਾਤੇ, ਕਿਉਂਕਿ ਮੈਨੂੰ ਐਸ ਤੇਰੇ ਤੋਂ ਖਾਦੇ ਨਹੀਂ ਜਾਣੇ।
ਅੱਛਾ।
ਉਹ ਜਿਹੜੇ ਉਹ ਅਨਾਰਾਂ ਵਾਲੀ ਆ, ਉਹ ਮੈਂ ਲੈ ਲੂੰਗੀ।
ਆ ਤੂੰ ਲੈ ਲੈ।
ਹਾਂ, ਤੂੰ ਇੱਧਰਲੀ ਲੈ ਲਾ, ਠੀਕ ਹੈ? ਤੇ ਖਾ ਕੇ ਦੇਖ ਲਾ, ਖਾ ਕੇ ਦੇਖ ਲਾ, ਜੇ ਭੁੱਖ ਹੋਈ ਤਾਂ ਖਾ ਲਈ ਰੋਟੀ, ਨਾ ਭੁੱਖ ਹੋਈ ਤਾਂ ਨਾ ਖਾਈ।
ਰੋਟੀ ਨਹੀਂ ਆਪਾਂ ਖਾਂਦੇ। ਰੋਟੀ ਭੁੱਖ ਹੀ ਨਹੀਂ ਜਾਂਦੀ, ਭੁੱਖ ਹੀ ਨਹੀਂ।
ਖਾ ਕੇ ਦੱਸ ਦੇ ਮਾੜਾ ਜਿਹਾ ਕੈਸੀ ਹੈ।
ਬਹੁਤ ਸਵਾਦ,
ਬਹੁਤ ਸਵਾਦ ਹੈ, ਬਿਨਾਂ ਕਿਸੇ ਚੀਨੀ ਤੋਂ।
ਬਹੁਤ ਵਧੀਆ।
ਲਓ ਜੀ, ਨਾ ਤਾਂ ਇਹਦੇ ਵਿੱਚ ਕੋਈ ਮਿਸ਼ਰੀ, ਕੋਈ ਸ਼ੱਕਰ, ਕੋਈ ਚੀਨੀ ਨਹੀਂ ਐਡ ਕਰੀ ਆਪਾਂ। ਤੇ ਵੈਸੇ ਹੀ ਸਾਰੀਆਂ ਚੀਜ਼ਾਂ ਦੇਖੋ ਮਿੱਠੀਆਂ ਹੀ ਹੁੰਦੀਆਂ ਨੇ, ਫਰੂਟ ਇੰਨੇ ਪਾਤੇ ਉਹ ਮਿੱਠੇ ਨੇ, ਬਦਾਮ, ਇਹਨਾਂ 'ਚ ਵੀ ਸਭ 'ਚ ਮਿਠਾਸ ਹੁੰਦੀ ਹੈ।
ਤੇ ਆ ਬਦਾਮ ਬਦੂਮ ਨਾ ਮਿਠਾਸ ਹੈ।
ਫਿਰ ਵੀ ਜੇਕਰ ਤੁਹਾਡੇ ਬੱਚਿਆਂ ਨੂੰ ਤੁਸੀਂ ਦੇਣਾ ਹੁੰਦਾ ਹੈ ਨਾ, ਬੱਚੇ ਆ ਜਿਹੜੇ ਇਸ ਤਰ੍ਹਾਂ ਖਾ ਲੈਣਗੇ। ਜੇ ਬੱਚੇ ਫਰੂਟ ਵੀ ਇਦਾਂ ਨਹੀਂ ਖਾਂਦੇ ਤਾਂ ਗ੍ਰਾਈਂਡ ਕਰਕੇ ਦੇ ਦਿਓ ਬੱਚਿਆਂ ਨੂੰ। ਤੇ ਫਿਰ ਜੇ ਬੱਚੇ ਥੋੜਾ ਮਿੱਠਾ ਵੱਧ ਖਾਣਾ ਪਸੰਦ ਕਰਦੇ, ਥੋੜੀ ਜਿਹੀ ਮਿਸ਼ਰੀ ਐਡ ਕਰ ਲਿਓ, ਚੀਨੀ ਅਵੋਇਡ ਕਰ ਲਿਓ ਜਾਂ ਸ਼ੱਕਰ ਕਰ ਲਿਓ, ਤੇ ਜਾਂ ਇਹਦੇ ਵਿੱਚ ਥੋੜੀ ਜਿਹੀ ਮਿਸ਼ਰੀ ਪਾ ਲਿਓ, ਠੀਕ ਹੈ ਜੀ। ਬਹੁਤ ਵਧੀਆ ਡਾਈਟ ਹੈਗੀ ਹੈ, ਭੈਣਾਂ ਲਈ ਵੀ ਬਹੁਤ ਵਧੀਆ ਹੈਗੀ ਹੈ। ਜਿੰਨਾ ਭੈਣਾਂ ਦੀ ਢੂਹੀ ਦੁਖਦੀ ਆ, ਗੋਡੇ ਦੁਖਦੇ ਨੇ, ਉਹਨਾਂ ਸਾਰਿਆਂ ਲਈ ਇਹ ਬਹੁਤ ਵਧੀਆ ਚੀਜ਼ਾਂ ਨੇ। ਜੇ ਤੁਸੀਂ ਰੂਟੀਨ ਡਾਈਟ ਦੇ ਵਿੱਚ ਤੁਸੀਂ ਇਹਨੂੰ ਐਡ ਕਰ ਲਓ ਤੇ ਨਾਲੇ ਤੁਹਾਡਾ ਮੋਟਾਪਾ ਘਟ ਜੂਗਾ, ਜਿੰਨਾ ਭੈਣਾਂ ਤੇ ਮੋਟਾਪਾ ਹੈਗਾ, ਕਿਉਂਕਿ ਮਾਰਨਿੰਗ ਦਾ ਜਿਹੜਾ ਬ੍ਰੇਕਫਾਸਟ ਕਰਦੇ ਹੋ ਤੁਸੀਂ, ਜੇ ਤੁਸੀਂ ਆਹ ਖਾ ਲੈਂਦੇ ਹੋ ਕਾਫੀ ਦੇਰ ਭੁੱਖ ਨਹੀਂ ਲੱਗਦੀ, ਤੇ ਰੋਟੀ ਲੇਟ ਖਾ ਲਓ, ਫਿਰ ਦੁਪਹਿਰ ਦੀ ਜਿਹੜੀ ਰੋਟੀ ਹੈਗੀ ਆ ਉਹ ਸਕਿਪ ਹੋ ਜੂਗੀ ਤੁਹਾਡੀ, ਠੀਕ ਹੈ ਜੀ। ਲਓ, ਮੈਨੂੰ ਲੱਗਦਾ ਕਿ ਤੁਹਾਨੂੰ ਇਹ ਡਾਈਟ ਵਧੀਆ ਪਸੰਦ ਆਊਗੀ। ਪਸੰਦ ਆਈ ਤਾਂ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਮੈਂ ਤੁਹਾਨੂੰ ਕਦੇ ਨਹੀਂ ਕਿਹਾ, ਪਰ ਮੈਂ ਤੁਹਾਨੂੰ ਅੱਜ ਕਹਿ ਰਹੀ ਹਾਂ ਕਿ ਇਹਨੂੰ ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਬਹੁਤ ਇੰਪੋਰਟੈਂਟ ਹੈ, ਸ਼ਾਇਦ ਕਈਆਂ ਦੇ ਕੰਮ ਦੀ ਹੋਵੇ ਇਹ, ਠੀਕ ਹੈ ਜੀ। ਤੇ ਤੁਸੀਂ ਵੀਡੀਓ ਨੂੰ ਸ਼ੇਅਰ ਕਰਿਓ, ਲਾਈਕ ਤੁਸੀਂ ਕਰਦੇ ਰਹਿੰਦੇ ਹੋ, ਕਮੈਂਟ ਤੁਸੀਂ ਕਰਦੇ ਰਹਿੰਦੇ ਹੋ, ਭਰ ਭਰ ਕੇ ਕਮੈਂਟ ਕਰਦੀਆਂ ਨੇ ਭੈਣਾਂ, ਬਹੁਤ ਪਿਆਰ ਕਰਦੀਆਂ ਨੇ। ਚਲੋ ਫਿਰ ਮਿਲਦੇ ਹਾਂ ਜੀ ਆਪਾਂ ਅਗਲਾ ਵਲੌਗ ਲੈ ਕੇ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।